ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਰਾਜਸਥਾਨ ਦੇ ਪੋਖਰਨ ਵਿੱਚ ਚੱਲ ਰਹੇ ਭਾਰਤ ਸ਼ਕਤੀ ਯੁੱਧ ਅਭਿਆਸ ਦੇ ਵਿੱਚ ਸ਼ਾਮਿਲ ਤੇਜਸ ਫਾਈਟਰ ਜੈਟ ਹੋਇਆ ਕ੍ਰੈਸ਼। ਜੈਸਲਮੇਰ ਸ਼ਹਿਰ ਤੋਂ 2 ਕਿਲੋਮੀਟਰ ਦੂਰ ਜਵਾਹਰ ਨਗਰ ਸਥਿਤ ਭੀਲ ਸਮਾਜ ਦੇ ਹੋਸਟਲ ਤੇ ਡਿੱਗਿਆ ਤੇਜਸ। ਤੇਜਸ ਦੇ ਕ੍ਰੈਸ਼ ਹੋਣ ਦੀ ਇਹ ਪਹਿਲੀ ਘਟਨਾ ਦੱਸੀ ਜਾ ਰਹੀ ਹੈ। ਗਨੀਮਤ ਰਹੀ ਕਿ ਘਟਨਾ ਦੇ ਸਮੇਂ ਹੋਸਟਲ ਦੇ ਕਮਰੇ ਵਿੱਚ ਕੋਈ ਨਹੀਂ ਸੀ, ਜਿਸ ਦੇ ਕਾਰਨ ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਏਸ਼ੀਆ ਦੀ ਸਭ ਤੋਂ ਵੱਡੀ ਫੀਲਡ ਫਾਇਰਿੰਗ ਰੇਂਜ ਵਿੱਚ ਤਿੰਨੋਂ ਸੈਨਾਵਾਂ ਨੇ ਭਾਰਤ ਸ਼ਕਤੀ ਯੁੱਧ ਅਭਿਆਸ ਦੇ ਜ਼ਰੀਏ ਭਾਰਤ ਵਿੱਚ ਬਣੇ ਹਥਿਆਰਾਂ ਦੀ ਦਿਖਾਈ ਤਾਕਤ। ਇਸ ਯੁੱਧ ਅਭਿਆਸ ਨੂੰ ਦੇਖਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਜੈਸਲਮੇਰ ਪਹੁੰਚੇ। ਯੁੱਧ ਅਭਿਆਸ ਦੇ ਵਿੱਚ ਧਰੁਵ ਹੈਲੀਕਾਪਟਰ ਭਾਰਤੀ ਸੈਨਾ ਦੇ ਕਮਾਂਡੋ ਨੂੰ ਦੁਸ਼ਮਣਾਂ ਦੇ ਠਿਕਾਣਿਆਂ ਤੱਕ ਲੈ ਕੇ, ਉੱਥੇ ਤੇਜਸ ਵਿਮਾਨ ਨੇ ਦੁਸ਼ਮਣ ਦੇ ਟੈਂਕਾਂ ਤੇ ਹਮਲਾ ਬੋਲ ਦਿਖਾਈ ਆਪਣੀ ਤਾਕਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਹਿਮਦਾਬਾਦ ਵਿੱਚ 85,000 ਕਰੋੜ ਰੁਪਏ ਦੀ ਰੇਲ ਪ੍ਰੋਜੈਕਟ ਦਾ ਕੀਤਾ ਇਨੋਗ੍ਰੇਸ਼ਨ। ਦੇਸ਼ ਭਰ ਦੇ ਵੱਖ-ਵੱਖ ਸੂਬਿਆਂ ਤੋਂ ਚੱਲਣ ਵਾਲੀ 10 ਵੰਦੇ ਭਾਰਤ ਐਕਸਪ੍ਰੈਸ ਟ੍ਰੇਨਾਂ ਨੂੰ ਦਿਖਾਈ ਹਰੀ ਝੰਡੀ। ਇਸ ਦੇ ਬਾਅਦ ਉਹਨਾਂ ਨੇ ਸਾਬਰਮਤੀ ਆਸ਼ਰਮ ਦੇ ਵਿੱਚ ਕੋਚਰਬ ਆਸ਼ਰਮ ਦਾ ਕੀਤਾ ਉਦਘਾਟਨ ਅਤੇ ਗਾਂਧੀ ਆਸ਼ਰਮ ਸਮਾਰਕ ਦੇ ਮਾਸਟਰ ਪਲਾਨ ਦਾ ਵੀ ਕੀਤਾ ਸ਼ੁਭਾਰੰਭ। CAA ਦੇ ਤਹਿਤ ਨਾਗਰਿਕਤਾ ਦੇ ਲਈ ਪੋਰਟਲ ਹੋਇਆ ਲਾਂਚ। ਮੁਸਲਿਮ ਲੀਗ ਸੁਪਰੀਮ ਕੋਰਟ ਪਹੁੰਚੀ। ਤਮਿਲਨਾਡੂ ਸੀਐਮ ਬੋਲੇ, ਅਸੀਂ ਕਾਨੂੰਨ ਲਾਗੂ ਨਹੀਂ ਕਰਾਂਗੇ। ਦੱਸ ਦਈਏ ਕਿ ਕੇਂਦਰ ਨੇ 11 ਮਾਰਚ 2024 ਨੂੰ CAA ਦਾ ਨੋਟੀਫਿਕੇਸ਼ਨ ਕੀਤਾ ਸੀ ਜਾਰੀ। ਉੱਥੇ ਸੰਸਦ ਨੇ ਇਸ ਤੇ 11 ਦਸੰਬਰ 2019 ਨੂੰ ਲਗਾਈ ਸੀ ਮੋਹਰ। ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਭਾਰਤ ਆਏ ਗੈਰ ਮੁਸਲਿਮ ਸ਼ਰਨਾਰਥੀਆਂ ਨਾਲ ਨਾਗਰਿਕਤਾ ਦੇ ਲਈ ਮੰਗੇ ਗਏ ਆਵੇਦਨ। ਹਰਿਆਣਾ ਵਿੱਚ ਬੀਜੇਪੀ ਵਿਧਾਇਕ ਦਲ ਦੀ ਬੈਠਕ ਵਿੱਚ ਪ੍ਰਦੇਸ਼ ਸਕੱਤਰ ਨਾਇਬ ਸੈਣੀ ਨੂੰ ਨਵਾਂ ਆਗੂ ਚੁਣਿਆ ਗਿਆ। ਸੂਬਾ ਦੇ ਹੋਣਗੇ ਨਾਇਬ ਸੈਣੀ ਨਵੇਂ ਮੁੱਖ ਮੰਤਰੀ। ਦੱਸ ਦਈਏ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰਿਆਣਾ ਵਿੱਚ ਬੀਜੇਪੀ ਨੇ ਐਸਾ ਵੱਡਾ ਫੇਰਬਦਲ ਕਰਕੇ ਸਭ ਨੂੰ ਕੀਤਾ ਹੈਰਾਨ। ਵਿਧਾਇਕ ਦਲ ਦੀ ਬੈਠਕ ਹਰਿਆਣਾ ਵਿੱਚ ਬੀਜੇਪੀ ਅਤੇ ਜਨਨਾਇਕ ਜਨਤਾ ਪਾਰਟੀ ਦਾ ਗੱਠਜੋੜ ਟੁੱਟਣ ਅਤੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਅਸਤੀਫੇ ਦੇ ਬਾਅਦ ਹੋਈ ਸੀ। ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਜਨਨਾਇਕ ਜਨਤਾ ਪਾਰਟੀ ਦੇ ਵਿੱਚ 4.25 ਸਾਲ ਤੋਂ ਚੱਲ ਰਿਹਾ ਆ ਰਿਹਾ ਗੱਠਜੋੜ ਅੱਜ ਟੁੱਟ ਗਿਆ। ਇਸ ਵਿੱਚ ਕਾਂਗਰਸ ਦੇ ਰਾਜ ਸਭਾ ਸਾਂਸਦ ਦੀਪੇਂਦਰ ਹੁੱਡਾ ਨੇ ਵੀ ਦਾਅਵਾ ਕੀਤਾ ਕਿ ਸਮਝੌਤੇ ਦੇ ਤਹਿਤ ਗਠਬੰਧਨ ਤੋੜਿਆ ਗਿਆ। ਇਹ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਦੇ ਵੋਟਾਂ ਵਿੱਚ ਸੇਂਧਮਾਰੀ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਨੇ ਬੀਜੇਪੀ ਜੇਜੇਪੀ ਗੱਠਜੋੜ ਨੂੰ ਲੈ ਕੇ ਦਿੱਤੇ ਪੁਰਾਣੇ ਬਿਆਨ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕੀਤਾ ਸ਼ੇਅਰ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰਿਆਣਾ ਵਿੱਚ ਬੀਜੇਪੀ ਅਤੇ ਜਨਨਾਇਕ ਜਨਤਾ ਪਾਰਟੀ ਦੇ ਗੱਠਜੋੜ ਟੁੱਟਣ ਤੇ ਬੀਜੇਪੀ ਛੱਡ ਕਾਂਗਰਸ ਦੇ ਚਾਹੇ ਸਾਂਸਦ ਬਰਜਿੰਦਰ ਸਿੰਘ ਨੇ ਵੀ ਤਸਿਆ ਕੰਜ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪਲੇਟਫਾਰਮ ਐਕਸ ਤੇ ਲਿਖਿਆ ਕਿ ਮੈਂ ਜ਼ਿਆਦਾ ਸ਼ਾਇਰੀ ਤਾਂ ਨਹੀਂ ਜਾਣਦਾ, ਪਰ ਅੱਜ ਦੇ ਹਰਿਆਣਾ ਦੇ ਘਟਨਾਕ੍ਰਮ ਤੋਂ ਇਹ ਸ਼ਬਦ ਯਾਦ ਆ ਰਹੇ ਨੇ ਕਿ ਬੜੇ ਬੇਆਬਰੂ ਹੋ ਕੇ ਤੇਰੇ ਕੂਚੇ ਸੇ ਹਮ ਨਿਕਲੇ। ਸਾਂਸਦ ਸਿੱਧੇ ਤੌਰ ਤੇ ਬੀਜੇਪੀ ਤੇ ਹੀ ਫਬੱਤੀਆਂ ਕੱਸ ਰਹੇ ਹਨ। ਹਰਿਆਣਾ, ਪੰਜਾਬ ਅਤੇ ਚੰਡੀਗੜ੍ਹ ਸਮੇਤ ਕਈ ਸੂਬਿਆਂ ਵਿੱਚ ਅੱਜ ਸਵੇਰੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਐਨਆਈਏ ਨੇ ਕੀਤੀ ਵੱਡੀ ਰੇਡ। ਗੈਂਗਸਟਰ ਅੱਤਵਾਦੀ ਕਨੈਕਸ਼ਨ ਦੀ ਜਾਂਚ ਦੇ ਲਈ 30 ਲੋਕੇਸ਼ਨ ਤੇ ਇਕੱਠਿਆਂ ਸਰਚ ਅਭਿਆਨ ਚਲਾਇਆ ਗਿਆ। ਸ਼ੁਰੂਆਤੀ ਸੂਚਨਾ ਦੇ ਅਨੁਸਾਰ ਪੰਜਾਬ ਦੇ ਮੋਗਾ ਅਤੇ ਫਰੀਦਕੋਟ ਵਿੱਚ ਐਨਆਈਏ ਦੀ ਟੀਮਾਂ ਪਹੁੰਚੀਆਂ। ਸਵੇਰੇ ਤਕਰੀਬਨ 4 ਤੋਂ 5 ਵਜੇ ਟੀਮਾਂ ਸਥਾਨਕ ਪੁਲਿਸ ਦੇ ਨਾਲ ਪੰਜਾਬ ਦੇ ਇਲਾਕਿਆਂ ਵਿੱਚ ਕਰ ਰਹੀਆਂ ਸਨ ਰੇਡ। ਪੰਜਾਬ ਵਿਧਾਨ ਸਭਾ ਬਜਟ ਸੈਸ਼ਨ 2024 ਅਨਿਸ਼ਚਿਤਕਾਲੀਨ ਦੇ ਲਈ ਕਰ ਦਿੱਤਾ ਗਿਆ ਮੁਅੱਤਲ। ਇਸ ਦਰਮਿਆਨ ਪੰਜਾਬ ਸਰਕਾਰ ਤਰਫੋਂ ਸੂਬਾ ਚੋਣ ਕਮਿਸ਼ਨ ਸੋਧ ਬਿੱਲ 2024 ਨੂੰ ਕੀਤਾ ਗਿਆ ਪਾਸ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਦੇ ਵਰਚੁਅਲ ਉਦਘਾਟਨ ਤੇ ਸਵਾਲ ਖੜੇ ਕੀਤੇ। ਉੱਥੇ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਦੇ ਭਾਸ਼ਣ ਤੇ ਸਵਾਲ ਖੜੇ ਕੀਤੇ ਅਤੇ ਆਖਰਲੀ ਦਿਨ ਹਲਕੀ ਬਹਿਸਬਾਜ਼ੀ ਵੀ ਹੋਈ। ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੋਂ ਸਟੇ ਫਿਰੋਜ਼ਪੁਰ ਵਿੱਚ ਹੈਰੋਇਨ ਨਸ਼ੇ ਦੀ ਰੋਕਥਾਮ ਸ਼ਾਸਨ ਪ੍ਰਸ਼ਾਸਨ ਲਈ ਬਣੀ ਵੱਡੀ ਚੁਣੌਤੀ। ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰਹਰਸਹਾਏ ਥਾਣਾ ਖੇਤਰ ਦੇ ਅੰਤਰਗਤ ਪੈਂਦੇ ਪਿੰਡ ਦੁੱਲੇ ਦੇ ਨੱਥੂਵਾਲਾ ਤੋਂ ਕਰੋੜਾਂ ਰੁਪਏ ਦੀ ਹੈਰੋਇਨ ਲਾਵਾਰਿਸ ਹਾਲਤ ਵਿੱਚ ਹੋਈ ਬਰਾਮਦ। ਬਰਾਮਦ ਨਸ਼ੇ ਦੀ ਮਾਤਰਾ 2 ਕਿਲੋ 676 ਗ੍ਰਾਮ ਦੱਸੀ ਜਾ ਰਹੀ ਹੈ। ਆਸ਼ੰਕਾ ਜਤਾਈ ਜਾ ਰਹੀ ਹੈ ਕਿ ਹੈਰੋਇਨ ਸਰਹੱਦ ਪਾਰ ਡਰੋਨ ਤੋਂ ਡੇਗੀ ਗਈ ਹੈ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।